ਹਾਏ ਕੀ ਕਰਾਂ, ਐਦਾਂ ਬੈਠੇ ਤੇ ਵੀ ਨਾ ਚੰਗੇ ਨਹੀਂ ਲੱਗੀਦਾ। ਰਾਹ ਵਗਣ ਡਿਆ ਵਾ, ਵੇਖਣ ਵਾਲੇ ਨੇ ਆਖਣਾ ਇਹਨੇ ਕਿੱਟ ਲਾਗੇ ਰੱਖੀ ਆ ਤੇ ਬੈਠੀ ਆ। ਹਰਿਆ ਕਿਸੇ ਨੂੰ ਪਤਾ ਵਾ ਤੇ ਕਿਸੇ ਨੂੰ ਨਹੀਂ ਪਤਾ, ਤੇ ਐਦਾਂ ਤੇ ਸਰੇਆਮ ਹੀ ਪਤਾ ਲੱਗਣ ਡਿਆ ਵਾ ਵੀ ਇਹਨੂੰ ਘਰੋਂ ਕੱਢਿਆ ਵਾ। ਇੱਧਰ ਵੀ ਕਿਹੜੀ ਕੋਈ ਬੱਸ ਆਉਂਦੀ ਆ ਵੀ ਜਿਹੜਾ ਕਿਸੇ ਨੇ ਕਹਿਣਾ ਅੱਡਾ ਵਾ। ਕਰਾਂ, ਕਵਲ ਨੂੰ ਆਵਾਜ਼ ਮਾਰਦੀ ਆ, ਉਹਨੂੰ ਫੁੱਲੀਆਂ ਫਾਲੀਆਂ ਪਾਉਣੀ ਆ, ਬਾਊ ਬਾਊ ਕਹਿ ਕੇ ਤੇ ਕਹਿ ਲੈਣੀ ਆ ਕਿਤੇ ਬੂਹਾ ਖੋਲ ਹੀ ਦੇਵੇ, ਕਿਤੇ ਉਹਦੇ ਮਨ ਮੇਰੀ ਪੈ ਜੇ। ਪਰ ਉਹਦੇ ਤੇ ਪੈ ਜਾਊਗੀ, ਪਰ ਜਿਹੜੀ ਮਾਤਾ ਵਾ ਨਾ ਉਹਨੇ ਨਹੀਂ ਉਹਨੂੰ ਇੱਧਰ ਆਉਣ ਦੇਣਾ। ਚੱਲ ਕੋਈ ਨਹੀਂ ਮਨਾ, ਵੇਖ ਲੈਨੀ ਆ। ਵੇਖਾਂ ਤੇ ਸਹੀ। ਕਵਲ, ਕਵਲ ਬਾਬੂ, ਕਵਲ, ਕਵਲਜੀਤ ਬਾਬੂ, ਬੂਹਾ ਖੋਲ ਦੇ। ਹਾਂ ਵੇਖ ਲੈ ਮੇਰੀ ਧੀ ਬੜੀ ਬੀਬੀ ਆ, ਮੈਂ ਤੈਨੂੰ ਕੁਛ ਵੀ ਨਹੀਂ ਕਿਹਾ, ਨਾ ਕਿਤੇ ਮਾੜੀ ਚੰਗੀ ਤੈਨੂੰ ਮੁੜ ਕੇ ਕਹੂੰਗੀ। ਕਵਲ ਬੂਹਾ ਖੋਲ ਦੇ। ਹਾਂ।
ਹਾਏ ਹਾਏ, ਭਾਬੀ ਕਿਦਾਂ ਤਰਲੇ ਲੈਣ ਡਈ ਆ, ਕਵਲ ਬੂਆ ਖੋਲ ਦੇ, ਕਵਲ ਬੂਆ ਖੋਲ ਦੇ। ਕੀ ਕਰਾਂ ਹੁਣ? ਮੰਮੀ ਤੇ ਕਿਤੇ ਨਾ ਵੇਖ, ਜਿੱਦਾਂ ਕਦੀ ਫੋਨ ਨਹੀਂ ਵੇਖਿਆ ਹੁੰਦਾ, ਵਿੱਚ ਵੜੀ ਆ ਫੋਨ ਦੇ। ਕਹਿੰਨੀ ਇੱਕ ਵਾਰੀ ਵੀ ਮੰਮੀ ਖੋਲਦਾ। ਮੰਮੀ ਕੀ ਨਿਆਣਿਆਂ ਵਾਂਗੂ ਫੋਨ ਚਲਾਈ ਜਾਣ ਡਈ, ਉਹ ਤਰਲੇ ਲੈਣ ਡਈ, ਵੇਖ ਕਿਦਾਂ ਬਾਜਾਂ ਡਈ ਮਾਰਨ ਵੀ ਕਵਲ ਬੂਆ ਖੋਲ, ਕਵਲ ਬੂਆ ਖੋਲ।
ਕੌਣ ਵਾਜਾਂ ਮਾਰਨ ਡਈ?
ਭਾਬੀ।
ਤੇ ਭਾਬੀ ਤੇ ਤੂੰ ਕੀ ਭਾਬੀ ਨੂੰ ਆਖਣਾ ਵਾ?
ਆਖਣਾ ਕਿਉਂ ਨਹੀਂ, ਆਂਢ ਗੁਆਂਢ ਕੋ ਗੱਲਾਂ ਕਰਾਉਣੀਆਂ ਵਾ ਮੰਮੀ, ਬੁਰੇ ਲੱਗੀਦਾ, ਸਮੇਂ ਨਹੀਂ ਚੰਗੇ ਵੀ।
ਨੀ ਤੈਨੂੰ ਉਹਦੀਆਂ ਕੀਤੀਆਂ ਭੁੱਲ ਗਈਆਂ ਵਾ, ਹੁਣ ਤੈਨੂੰ ਸਮੇਂ ਨਹੀਂ ਚੰਗੇ। ਜਦੋਂ ਤੇਰੇ ਨਾਲ ਕਰਦੀ ਉਦੋਂ ਸਮੇਂ ਚੰਗੇ ਸੀਗੇ।
ਕੋਈ ਅਬੀ ਨਬੀ ਹੋ ਗਈ ਨਾ ਤੇ ਫਿਰ ਅਸੀਂ ਵੀਰ ਨੂੰ ਵੀ ਕੀ ਜਵਾਬ ਦੇਣਾ, ਤੇ ਆਂਢ ਗੁਆਂਢ ਨੇ ਵੀ ਵੇਖੀ ਸਾਨੂੰ ਗੱਲਾਂ ਕਰਨੀਆਂ ਵਾ।
ਤੂੰ ਕਰ ਲੈਂਦੇ ਹਾਂ ਜਿਹੜਾ ਗੱਲਾਂ ਕਰਦਾ, ਮੈਨੂੰ ਕਰੂ ਤੈਨੂੰ ਤੇ ਨਹੀਂ ਕਰਨੀਆਂ। ਤੂੰ ਚੁੱਪ ਕਰਕੇ ਤੇ ਆਪਣੇ ਘਰ ਨੂੰ ਜਾ, ਹੋਰ ਹੀ ਡਈ ਆ ਮੈਨੂੰ ਭਾਸ਼ਣ ਦੇਣ ਡਿਆ ਪੈਂਦੀ ਆ।
ਜਾਂ ਤੇ ਮੈਨੂੰ ਫਿਰ ਛੱਡ ਆਓ ਵੀ, ਉਦੋਂ ਕਹਿ ਦਿੰਦੀ ਵੀ ਹੁਣ ਕਪੱਤ ਪੈ ਗਿਆ ਵਾ ਤੇ ਅੱਜ ਫੇਰ ਆ ਵਾ, ਇਦਾਂ ਕਰ ਕਰਕੇ ਤੁਸੀਂ ਅੱਗੇ ਮੈਨੂੰ ਕਈ ਦਿਨ ਰੱਖ ਲਿਆ ਵਾ। ਮੈਂ ਤੇ ਹੁਣ ਤਿਆਰ ਹੋਈ ਤੇ ਫੇਰ ਕਹਿਤਾ ਵਾ ਵੀ ਹੁਣ ਰਹਿ ਪਾ ਵੀ ਅੱਜ।
ਰਹਿ ਪਾ ਅੱਜ, ਮੈਂ ਤੇ ਨਹੀਂ ਪਿਆ ਕਲੇਸ਼ ਕਿਸ ਤਰ੍ਹਾਂ ਮੁੱਕ ਹੀ ਜਾਏ, ਮੈਂ ਤੇ ਗਲੋਂ ਲਾਈ ਆ ਤੇ ਲੱਥੀ ਰਹਿਣ ਦੇ, ਤੇ ਤੂੰ ਆਨੀ ਆ ਵੀ ਫੇਰ ਆਵਾਜ਼ਾਂ ਮਾਰਨ ਡਈ, ਵਾੜ ਲਈਏ ਉਹਨੂੰ ਘਰ, ਵਾੜ ਲਈਏ ਘਰ। ਜਦੋਂ ਅੱਗੇ ਵੀ ਕੱਢੀ ਸੀ ਉਦੋਂ ਵੀ ਇਹੋ ਹਾਲ, ਤੇ ਹੁਣ ਫੇਰ ਉਹਨੂੰ ਘਰ ਵਾੜ ਲਈਏ। ਜਦੋਂ ਮੁੰਡਾ ਆਂਦਾ ਵੀ ਨਹੀਂ ਵਾੜਨੀ ਤੇ ਫਿਰ ਦਫਾ ਹੋਈ ਰਹਿਣ ਦੇ।
ਵੀਰ ਨੇ ਕਿਹੜੀ ਮਾੜੀ ਘੜੀ ਨੂੰ ਤੈਨੂੰ ਕਹਿਤਾ ਵਾ ਵੀ ਇਹਨੂੰ ਕੱਢ ਦੇ ਘਰੋਂ ਬਾਹਰ, ਤੂੰ ਤੇ ਫਿਰ ਅੱਗੇ ਹੀ ਤਿਆਰ ਸੀ ਕੱਢਣ ਨੂੰ।
ਮੈਂ ਤਿਆਰ ਸੀਗੀ, ਮੈਨੂੰ ਨੀ ਇਹਦੇ ਲੱਛਣ ਚੰਗੇ ਲੱਗਦੇ ਜਿਹੜੇ ਇਹ ਕਰਦੀ ਆ। ਚਲੋ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਕਲਾ ਘਰ ਦੇ ਵਿੱਚ ਪੈ ਗਈ। ਸਿਆਣੇ ਆਖਿਆ ਕਲਾ ਕਲੰਦਰ ਵਸਿਆ ਤੇ ਘੜਿਓਂ ਪਾਣੀ ਨੱਸੇ। ਇਹਦੀ ਤੇ ਰੋਜ਼ ਦੀ ਕਲਾ ਰਹਿੰਦੀ ਆ, ਇਹ ਚੰਗੀ ਨੀ ਗੀ ਹੁੰਦੀ। ਇਹਨੂੰ ਦੀਦਾ ਵੀ ਉਹ ਵੀ ਨੀ ਚੰਗੀ ਹੁੰਦੀ। ਹੁਣ ਤੇ ਇਹਨੇ ਬਿਲਕੁਲ ਹੀ ਕਰੇ ਹਾਲੇ ਜੋਗਾ ਛੱਡਿਆ ਹੀ ਕੱਖ ਨਹੀਂ, ਤੇ ਹੁਣ ਇਹਨੂੰ ਕਿਹੜੇ ਨੱਕ ਨਾਲ ਇਹ ਘਰ ਵੜੂਗੀ।
ਦਿਨ ਤਿਉਹਾਰ ਆਇਆ ਵਾ ਤੇ ਉਦਾਂ ਹੀ ਲੋਕਾਂ ਦੀਆਂ ਗੱਲਾਂ, ਮੈਨੂੰ ਸ਼ਰਮ ਗੋਡੇ ਗੋਡੇ ਆਉਣ ਡਈ ਆ।
ਤੈਨੂੰ ਸ਼ਰਮ ਆਉਂਦੇ ਤੇ ਖੋਲ ਦੇ ਫਿਰ ਬੂਹਾ, ਤੇ ਤੂੰ ਵੀ ਉਹਦੇ ਨਾਲ ਹੀ ਜਾਏਗੀ। ਵੇਖ ਨੀ ਤੇਰੇ ਨਾਲ ਕਿੰਨਾ ਕੁ ਚੰਗਾ ਵਰਤਾਰਾ ਕਰਦੀ ਆ। ਮੇਰੇ ਵੱਲ ਨਾ ਫਿਰ ਆਈ, ਫਿਰ ਉਹਦੇ ਲਾਗੇ ਜਾਈ ਜਿੱਥੇ ਉਹ ਜਾਊਗੀ।
ਹਾਏ ਹਾਏ, ਬੂਹਾ ਖੜਕਾ ਖੜਕਾ ਕੇ ਨਾ ਤੇ ਮੇਰੇ ਹੱਥ ਵੀ ਥੱਕ ਗਏ ਆ ਤੇ ਮੇਰਾ ਗਲਾ ਵੀ ਸੁੱਕ ਗਿਆ ਵਾ। ਕਵਲ ਵੀ ਐਡੀ ਮੀਸਣੀ ਜੀ ਆ, ਕਿਤੇ ਆਵਾਜ਼ ਨਹੀਂ ਦੇਣ ਡਈ। ਤੁਰੀ ਫਿਰਦੀ ਵੀ ਮੈਨੂੰ ਵਿਹੜੇ ਦੇ ਵਿੱਚ ਦਿਖਣ ਡਈ ਆ। ਅੱਗੇ ਇਹਨੂੰ ਮੈਂ ਮਾਰ ਕੁੱਟ ਵੀ ਲੈਣਾ, ਇਹਨੇ ਫੇਰ ਮੈਨੂੰ ਭਾਬੀ ਭਾਬੀ ਕਰਦੀ ਫਿਰਨਾ। ਜਿਉਂ ਵਿਆਹੀ ਗਈ ਆ ਨਾ, ਇਹਦੇ ਤੌਰ ਤਰੀਕੇ ਹੀ ਬਦਲ ਗਏ ਆ। ਹਾਏ ਹਾਏ, ਹੁਣ ਕੀ ਕਰਾਂ? ਐਡਾ ਭਲਾ ਮੈਨੂੰ ਆਵਾਜ਼ ਨਹੀਂ ਸੁਣਦਾ। ਝੀਤਾਂ ਥਾਣੀ ਵੇਖ ਜਾਂਦੀ ਆ ਵੀ ਭਾਬੀ ਆਵਾਜ਼ਾਂ ਮਾਰਨ ਡਈ ਆ। ਤੇ ਦੱਸ ਵੀ ਤੈਨੂੰ ਵੀ ਦਿਖਣ ਹੀ ਡਈ ਆ ਵੀ ਬੂਹਾ ਖੋਲ ਦੇ। ਕਵਲ, ਕਵਲ, ਮੈਨੂੰ ਦਿਖਣ ਤੇ ਡਈ ਆ, ਤੂੰ ਤੁਰੇ ਫਿਰਦੀ ਆ ਤੇ ਬੂਹਾ ਖੋਲ ਦੇ ਹਾਂ।
ਆਹੋ, ਹੁਣ ਮੈਨੂੰ ਵੀ ਘਰੋਂ ਬਾਹਰ ਕੱਢ ਦੋਗੇ ਉਹਦੇ ਨਾਲ? ਮਾੜੀ ਚੰਗੀ ਮੈਨੂੰ ਤੇ ਫਿਰ ਵੀ ਇਹ ਵਾ ਵੀ ਮੇਰੀ ਭਰਜਾਈ ਆ।
ਵੇਖਾਂ ਕਿੱਦਾਂ ਡੁਸਕਣ ਲੱਗ ਪਈ ਆ, ਭਰਜਾਈ ਆ ਤੇਰੀ। ਮੈਨੂੰ ਨੀ ਗੀ ਉਹ ਚੰਗੀ ਲੱਗਦੀ ਤੇ ਨਾ ਮੈਂ ਉਹ ਘਰ ਵਾੜਨੀ ਆ। ਜਦੋਂ ਮੈਂ ਇੱਕ ਵਾਰੀ ਵੀ ਕਹਿ ਦਾਂ ਨਾ ਜਿਹੜੀ ਗੱਲ, ਦੋ ਵਾਰੀ ਵੀ ਕਹਿ ਦਾਂ, ਮੈਂ ਉਹ ਗੱਲ ਤੇ ਪੂਰਨੇ ਪਾਉਣੀ ਹੁੰਦੀ ਆ। ਮੈਂ ਨਹੀਂ ਫਿਰ ਮੁੜ ਕੇ ਮੰਨਦੀ, ਭਾਵੇਂ ਜਿਹੜਾ ਮੈਨੂੰ ਮਰਜ਼ੀ ਆਣ ਕੇ ਤੇ ਆਖ ਦਵੇ। ਤੇਰੀ ਭਰਜਾਈ।
ਚੱਲ ਤੁਸੀਂ ਨਹੀਂ ਨਾ ਖੋਲਣਾ ਬੂਹਾ ਤੇ ਨਾ ਖੋਲੋ, ਮੈਂ ਫਿਰ ਜਾ ਕੇ ਖੋਲ ਦਿੰਨੀ ਆ। ਮੇਰੇ ਕੋ ਨਹੀਂ ਵੇਖੀ ਜਾਣ ਡਈ ਕਿੱਦਾਂ ਗੱਲਾਂ ਕਰਨ ਡਈ ਆ ਉਹ।
ਬੈਣੀ ਰਮਾਨਾ ਕਿ ਨਹੀਂ ਬੈਂਦੀ? ਵੇਖੀ ਨਹੀਂ ਜਾਂਦੀ ਤੇਰੇ ਕੋਲ ਕਿੱਦਾਂ ਗੱਲਾਂ ਕਰਨ ਡਈ ਆ। ਉਹ ਗੱਲ ਕਰੀ ਜਾਂਦੀ ਆ। ਸਿਆਣੇ ਆਖਿਆ ਮੰਜਿਆਂ ਪੋ ਨੇੜੇ ਹੀ ਆ। ਹੁਣ ਆਈ ਕਿ ਨਹੀਂ ਉਹਦੀ ਨੇੜੇ? ਤੇਰੇ ਨਾਲ ਕਰਦੀ ਹੁੰਦੀ ਸੀ, ਹੁਣ ਹੋਈਆਂ ਕਿ ਨਹੀਂ ਉਹਦੇ ਨਾਲ? ਏਦਾਂ ਹੁੰਦੀਆਂ ਹੀ ਓ।
ਮੰਮੀ, ਕੱਲ ਨੂੰ ਜੇ ਉਹਦੇ ਨਾਲ ਹੋਣ ਡੀਆਂ, ਜੇ ਤੁਹਾਡੀ ਧੀ ਨਾਲ ਹੋਣਗੀਆਂ ਤੇ ਫਿਰ ਤੁਸੀਂ ਕੀ ਕਰੋਗੇ?
ਹਾਏ ਹਾਏ, ਹਾਰ ਹੰਬ ਕੇ ਤੇ ਫੇਰ ਇੱਥੇ ਬਹਿ ਗਈ ਆ। ਕਿਸੇ ਨੇ ਆਵਾਜ਼ ਨਹੀਂ ਮੈਨੂੰ ਦਿੱਤੀ। ਮੈਂ ਤੇ ਬੜੀਆਂ ਆਸਾਂ ਲਾਈਆਂ ਸੀ ਕਵਲ ਤੇ ਵੀ ਕਿਤੇ ਬੂਹਾ ਖੋਲ ਦੂਗੀ, ਪਰ ਨਾ, ਐਡੀ ਮਾਂ ਦੀ ਧੀ ਆ, ਕਿਤੇ ਅੰਦਰੋਂ ਆਵਾਜ਼ ਨਹੀਂ ਦਿੱਤੀ। ਵੇਖੋ ਵੇ, ਮੈਂ ਘਰ ਦੀ ਮਾਲਕ ਬਣ ਕੇ ਤੇ ਘਰੋਂ ਬਘਰ ਹੋਈ ਆ, ਤੇ ਜਿਹੜੀ ਉਹ ਮਤਰਈ ਉਹ ਘਰ ਦੀ ਮਾਲਕ ਬਣੀ ਆ। ਉਹਨੂੰ ਕਿੰਨਾ ਚਿਰ ਹੋ ਗਿਆ ਆਈ ਨੂੰ, ਕਿਤੇ ਉਹਨੂੰ ਘਰੋਂ ਕੱਢਦੇ ਨੀਗੇ, ਉਹਨੂੰ ਧੀ ਧੀ ਕਰਨ ਡਏ ਆ। ਤੇ ਜਿਹਨੂੰ ਤੁਸੀਂ ਵਿਆਹ ਕੇ ਲਿਆਂਦਾ ਵਾ, ਉਹਨੂੰ ਤੁਸੀਂ ਕੌਡੀਆਂ ਘੱਟੇ ਕੀਤਾ ਵਾ, ਹਾਏ ਬਾਹਰ ਕੱਢਤਾ ਵਾ। ਏਦਾਂ ਕਰਦੀ ਆ ਕਿ ਸਹੇਲੀ ਭੈਣ ਦਾ ਤਰਲਾ ਕਰਦੀ ਆ ਤੇ ਉਹਦੇ ਕੋਲ ਕਿਰਾਇਆ ਭਾੜਾ ਲੈਨੀ ਆ ਤੇ ਪੇਕੇ ਜਾਂਦੀ ਆ। ਪਰ ਪੇਕੇ ਵੀ ਕਿੱਦਾਂ ਜਾਵਾਂ, ਉਹਨਾਂ ਮੈਨੂੰ ਉੱਥੇ ਵੀ ਨਿੰਗਾ ਵਾੜਨਾ, ਕਿਉਂ ਮੇਰੇ ਕੋਲ ਵੀ ਥੋੜੀ ਜਿਹੀ ਗਲਤੀ ਹੋ ਗਈ ਆ ਤੇ ਮੰਮੀ ਨੂੰ ਵੱਧ ਘੱਟ ਬੋਲਿਆ ਗਿਆ ਵਾ ਤੇ ਭਰਾ ਨਾਲ ਵੀ ਬੋਲ ਪਈ ਸੀ। ਚੱਲ ਸ਼ਾਇਦ ਚਲੀ ਜਾਊਂਗੀ, ਕਿਤੇ ਮਨ ਬੋ ਪੈ ਜੂਗੀ ਉਹਨਾਂ ਦੀ ਮਿਹਰ ਵੀ ਚੱਲ ਸਾਡੀ ਧੀ ਤੰਗ ਵਾ ਤੇ ਆ ਗਈ ਆ। ਏਦਾਂ ਨੀਗਾ ਸਰਨਾ, ਇੱਥੇ ਮਨਾ ਕਿੰਨਾ ਕੁ ਚਿਰ ਬੈਠੀ ਰਹੂੰਗੀ। ਮੈਨੂੰ ਤੇ ਆਪਣੇ ਆਪ 'ਚ ਵੀ ਸ਼ਰਮ ਆਉਣ ਡਈ ਆ ਵੀ ਰਾਹੀਂ ਗਲੀ ਕੀ ਕੋਈ ਕਹੂਗਾ ਵੀ ਇਹ ਜਨਾਨੀ ਕਦੋਂ ਦੀ ਬੈਠੀ ਆ। ਏਦਾਂ ਕਰਾਂ, ਚਲੀ ਜਾਂਦੀ ਆ ਤੇ ਜਾਂ ਹੋਰ ਘੜੀ ਇੱਥੇ ਵੇਖ ਹੀ ਲਵਾਂ।
ਜੇ ਮੇਰੀ ਧੀ ਏਦਾਂ ਕਰੂਗੀ ਨਾ, ਤੂੰ ਉਹਨਾਂ ਦਾ ਘਰ ਬਾਹਰ ਵੇਚਣਾ ਵਾ ਤੇ ਫਿਰ ਜੇ ਭੁਗਤਣੀਆਂ ਵੀ ਪੈਂਦੀਆਂ ਹੁੰਦੀਆਂ, ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਹੁੰਦਾ ਵਾ। ਮੈਂ ਇਹ ਨਹੀਂ ਆਂਦੀ ਵੀ ਮੇਰੀ ਧੀ ਨੇ ਕਰਨਾ ਵਾ, ਘਰ ਬਾਹਰ ਵੇਚੂਗੀ, ਇਹਦੇ ਨਾਲ ਨਹੀਂ ਹੋਣੀਆਂ, ਤੇਰੇ ਨਾਲ ਵੀ ਇਹੋ ਕੁਛ ਹੀ ਹੋਣਾ ਫਿਰ।
ਵੇਖਾਂ ਮੰਮੀ ਕਿੱਦਾਂ ਗੇਟ ਭੰਨਣ ਡਈ ਆ। ਮੈਂ ਤਾਂ ਨਹੀਂ ਖੋਲਦੀ ਆ ਵੀ ਪਰੇ ਦਫਾ ਕਰੀਏ, ਗੱਲ ਛੱਡੋ ਵੀ ਤੁਸੀਂ ਹੁਣ।
ਕਵਲ, ਤੇਰੀ ਇੱਕੋ ਥਾਂ ਹੀ ਸੂਈ ਅੜੀ ਆ ਤੇ ਮੈਂ ਨਹੀਂ ਗਿਆ ਉਤਰਾ ਖੋਲਣਾ ਚਾਹੁੰਦੀ। ਅੱਗੇ ਤੂੰ ਆਪਣੀ ਮਰਜ਼ੀ ਵੇਖ ਲਾ, ਤੇ ਜੇ ਕੱਲ ਨੂੰ ਤੇਰੇ ਨਾਲ ਕੋਈ ਉਹਨੇ ਨੀਕੀ ਕੀਤੀ ਨਾ ਤੇ ਮੈਂ ਤੇਰੀ ਗੱਲ 'ਚ ਨਹੀਂ ਆਉਣਾ, ਫਿਰ ਉਹੋ ਹੀ ਆਊਗੀ। ਫੇਰ ਨਾ ਮੈਨੂੰ ਆਖੀ ਵੀ ਮੰਮੀ ਭਾਬੀ ਨੇ ਆਹ ਆਖਿਆ ਤੇ ਆਹ ਆਖਿਆ। ਜੇ ਤੈਨੂੰ ਧੀਏ ਮੈਂ ਰੱਖ ਹੀ ਲਿਆ ਵੀ ਚੱਲ ਸਾਡੇ ਤੇ ਬਿਪਤਾ ਪਈ ਦਿਹਾੜੀ ਰਹਿ ਪਾ, ਤੇ ਤੂੰ ਇਹ ਥੋੜਾ ਵਾ ਵੀ ਹੁਣ ਅਸੀਂ ਉਹਨੂੰ ਫੇਰ ਘਰ ਵਾਲ ਲਈਏ। ਆਪਣੀ ਕਰ ਮਰਜ਼ੀ ਤੇ ਪਟੇ ਖੋਇਆਂ ਨੂੰ ਚਿਰ ਹੋਇਆ ਤੇਰੇ, ਖਵਾ ਲਈ ਫੇਰ।
ਮੈਂ ਮਰਜ਼ੀ ਕਾਹਦੀ ਕਰਨੀ ਆ ਫਿਰ, ਮੈਂ ਤੇ ਸਗੋਂ ਲਕੋ ਫਾਹੇ ਆਈ ਆਂ।
ਆਹੋ, ਉਹ ਆਖਿਆ ਵੀ ਫੇਰ ਖਵਾ ਲਈ।
ਹਾਏ, ਕਿੱਦਾਂ ਦੇ ਦਿਨ ਆ ਗਏ ਆ ਮੇਰੇ ਤੇ, ਜਿਨ੍ਹਾਂ ਨੂੰ ਕਿਤੇ ਮੈਂ ਗਾੜੀ ਕੁਸਕਣ ਨਹੀਂ ਦਿੰਦੀ ਤੇ ਅੱਜ ਮੈਨੂੰ ਉਹਨਾਂ ਦੇ ਤਰਲੇ ਲੈਣੇ ਪੈਣੇ ਆ। ਕੀ ਪਤਾ ਵਾ ਉਹਨੇ ਵੀ ਕਿਹੜੇ ਮੂੰਹ ਕੂਣਾ, ਕਿਉਂ ਕੋਈ ਤੇ ਮਾਂ ਵੀ ਨਹੀਂ ਚੰਗਾ, ਪਰ ਮੇਰੀ ਮਾਂ ਨੂੰ ਵੀ ਪਤਾ ਹੋਣਾ ਚਾਹੀਦਾ ਵਾ ਵੀ ਅੱਜ ਮੇਰੀ ਧੀ ਤੁਰੀ ਫਿਰਦੀ ਰਾਹੀਂ ਗਲੀ, ਸੌ ਕੁੱਤਾ ਵੱਸਾ ਵਾ, ਭਾਵੇਂ ਮੈਨੂੰ ਦਸ ਕੁੱਖ ਵੱਢ ਜਾਵੇ, ਕਿਸੇ ਨੂੰ ਪਤਾ ਨਹੀਂ ਅਗਲਿਆਂ ਨੂੰ ਨਾ ਪਿਛਲਿਆਂ ਨੂੰ। ਹਾਏ ਮਾਂ, ਕਿਤੇ ਤੂੰ ਵੀ ਨਹੀਂ ਕਿਤੇ ਧੀ ਦਾ ਤਰਸ ਕਰਦੀ ਮੇਰੇ ਆਪਣੀ ਦਾ।
ਹੈਂ, ਅੱਗੇ ਤੇ ਕਦੀ ਸਾਡੇ ਘਰ ਦਾ ਬੂਹਾ ਮੇਲਿਆ ਨਹੀਂ ਆ, ਅੱਜ ਕਿੰਨੇ ਮੇਲਤਾ? ਮੰਮੀ ਜੀ, ਮੰਮੀ ਜੀ, ਬੂਹਾ ਖੋਲੋ। ਦਾਦੀ ਕਿੱਥੇ ਚਲ ਗਏ ਸਾਰੇ? ਆਵਾਜ਼ ਨਹੀਂ ਦੇਣ ਦੇ। ਮੰਮੀ ਜੀ, ਭੂਆ।
ਹੋਰ ਹੀ ਨੀ ਸਿਆਪੇ ਮੁੱਕਣ ਡਏ। ਐਰਕਾਂ ਲਸਣ ਵੀ ਲੇਟ ਹੋ ਗਿਆ, ਸਭ ਲੋਕਾਂ ਨੇ ਲਾ ਲਿਆ ਵਾ ਤੇ ਅਸੀਂ ਉਹ ਗੱਲ ਵੀ ਅਜੇ ਹੁਣ ਲਾਉਣਾ ਵਾ। ਇਹ ਵੀ ਪਤਾ ਨਹੀਂ ਅਜੇ ਕਿੱਦਣ ਲੱਗਣਾ ਤੇ ਕਿੱਦਣ ਨਹੀਂ ਲੱਗਣਾ।
ਜਿੱਥੇ ਕਲਾ ਹੋਵੇ ਉੱਥੇ ਕੰਮ ਨਹੀਂ ਹੁੰਦੇ ਹੁੰਦੇ, ਉੱਥੇ ਤੇ ਫਿਰ 24 ਘੰਟੇ ਲੜਾਈਆਂ ਹੀ ਹੁੰਦੀਆਂ ਵਾ।
ਉਹ ਗੱਲ ਵੀ ਕਲਾ ਕਲੰਦਰ ਵੱਸੇ ਤੇ ਘੜਿਓਂ ਪਾਣੀ ਨੱਠੇ, ਸਾਡੀ ਤੇ ਉਹ ਗੱਲ ਵਾ, ਸਾਡੀ ਤੇ ਉਹ ਗੱਲ ਆ ਫਸਲ ਮਾਰ ਵਾਲਾ ਹੀ ਕੰਮ ਵਾ ਵੀ ਘਰ ਦਾ ਕਿਤੇ ਆ ਵੀ ਨਹੀਂ ਲੱਗਣ ਡਿਆ, ਕਿਤੇ ਧਨੀਆ ਗੰਢਾ ਨਹੀਂ, ਕਿਤੇ ਕੋਹ ਨਹੀਂ।
ਉਹ ਵੀ ਸਾਡੇ
ਉਹ ਮਾਸਾ ਕੁ ਉਦਣ ਘਰੇ ਹੀ ਲਾਇਆ ਸੀ। ਕਿੰਨੀ ਕਿੰਨੀ ਸਬਜ਼ੀ ਬਾਹਰ ਲਾਈ ਦੀ ਸੀ ਤੇ ਆਪਣੀ ਚੱਲ ਜੀ ਆਈ ਤੋੜ ਕੇ ਤੇ ਲਿਆਉਣੀ।
ਆਪਣੇ ਘਰ ਦਾ ਤਾਂ ਸਤਿਆਨਾਸ਼ ਕੀਤਾ, ਕਰੀਏ ਕੀ ਹੁਣ?
ਆ ਵੀ ਹੁਣ ਤੇ ਸਾਨੂੰ ਕੋਈ ਸਮਝ ਨਹੀਂ ਲੱਗਣ ਡਈ ਵੀ ਹੁਣ ਅਸੀਂ ਕਰ।
ਮੰਮੀ, ਬੂਹਾ ਖੜਕਣ ਡਿਆ, ਮੈਂ ਕਿਹਾ ਵੇਖੋ ਹਾਂ ਭਲਾ, ਖੋਲੋ ਹਾਂ।
ਕਿਉਂ, ਰਾਜ ਹੀ ਹੋਣੀ, ਹੋਰ ਕੌਣ ਵਾ?
ਰਾਜ ਨੀ, ਮੈਂ ਕਿਹਾ ਚੱਲ ਉਹ ਆ ਜਸ਼ਨ ਨਾ ਹੋਵੇ ਕਿਤੇ ਆਇਆ, ਇੱਕ ਵਾਰੀ ਵੇਖ ਕੇ ਆਵਾਂ ਭਲਾ।
ਜਸ਼ਨ ਕਿੱਥੇ ਹੋਣਾ ਵਾ, ਮੈਂ ਆਪੇ ਵੇਖ ਆਉਣੀ ਆ। ਇਹ ਐਡੀ ਹੇਜੜੀ ਨਾ ਤੂੰ ਬਣਿਆ ਕਰ। ਜੇ ਤੇ ਹੋਊਗਾ ਨਾ ਜਸ਼ਨ, ਫੇਰ ਮੈਂ ਬੂਹਾ ਦੇਣਾ ਮੈਂ ਖੋਲ, ਤੇ ਜੇ ਉਹ ਹੋਈ ਰਾਜ ਤੇ ਫੇਰ ਨੀ ਮੈਂ ਬੂਹਾ ਖੋਲਣਾ। ਇਹਦੇ ਵਿੱਚ ਗੁੱਸੇ ਗਿੱਲੇ ਵਾਲੀ ਕੋਈ ਗੱਲ ਨੀ ਗੀ। ਐਨੀ ਐਨੀ ਉਹਨੇ ਕਰ ਛੱਡੀ ਆ ਤੇ ਫੇਰ ਵੀ ਇਹੋ ਹੀ ਗੱਲ ਕਰੀ ਜਾਂਦੀ ਆ, ਬੂਹਾ ਖੜਕਣ ਡਿਆ, ਬੂਹਾ ਖੜਕਣ ਡਿਆ। ਮੈਂ ਵੇਖ ਲੈਨੀ ਆਪੇ, ਬਹਿ ਤੂੰ ਮਨ।
ਡੈਡੀ, ਤੁਸੀਂ ਤੇ ਕੁਛ ਕੁੰਦੇ ਹੀ ਨਹੀਂ ਆ ਤੇ।
ਭੈਣ ਜੀ,
ਹਾਂਜੀ।
ਭੈਣ ਜੀ, ਖੁੱਲ।
ਹਾਂਜੀ। ਮੈਂ ਵੇਖਨੀ ਭਲਾ ਕੌਣ ਵਾ। ਹਾਂਜੀ ਭੈਣ ਜੀ।
ਹਾਂਜੀ ਭੈਣ ਜੀ, ਮੈਂ ਆਈ ਆ, ਮੇਰੀ ਇੱਕ ਰਾਤ ਕਢਾ ਦੇ ਅੱਜ, ਔਖੀ ਸੌਖੀ ਹੋ ਗਈ ਜਿੱਦਾਂ ਵੀ ਹੈਗੀ ਆ।
ਹਾਂਜੀ। ਹਾਂ, ਤੇ ਹੁਣ ਕੀ ਗੱਲ ਹੋਈ? ਉਦੋਂ ਤਾਂ ਤੁਸੀਂ ਕੂਣ ਲੱਗਿਆ ਵੇਖਿਆ ਨਹੀਂ ਤੇ ਹੁਣ ਤੁਸੀਂ ਆਨੇ ਇੱਕ ਰਾਤ ਕਢਾ ਦੋ ਹੈ।
ਨਹੀਂ ਚੱਲ ਮੇਰੇ ਚ ਵੀ ਗਲਤੀ।
ਆਹੋ, ਉਦੋਂ ਤਾਂ ਤੂੰ ਆਪਣਾ ਮੂੰਹ ਰੱਖਿਆ ਨਹੀਂ ਆ
ਮੇਰੀ ਨਨਾਣ ਤੇ ਮੇਰੀ ਸੱਸ ਮੈਨੂੰ ਅੰਦਰ ਨਹੀਂ ਵੜਨ ਦੇਣ ਡਈਆਂ। ਤੇ ਏਦਾਂ ਕਰ, ਇੱਕ ਰਾਤ ਵਾ, ਇੱਕ ਰਾਤ ਅੱਜ ਮੈਨੂੰ ਕੱਟ ਲੈਣ ਦੇ ਤੇ ਸਵੇਰੇ ਮੈਂ ਚੱਲ ਜਾਣਾ ਵਾ।
ਨਹੀਂ, ਮੈਂ ਨਹੀਂ ਕੱਟਣ ਦੇਣੀ ਇੱਕ ਰਾਤ ਵੀ। ਮੈਨੂੰ ਤਾਂ ਉਹਨਾਂ ਨੇ ਆਣ ਕੇ ਘਰੋਂ ਕੱਢਣਾ, ਆਖਣਾ ਵੀ ਤੂੰ ਕੀ ਕਰਦੀ ਫਿਰਦੀ ਆਂ, ਆਪਣੇ ਆਂਢ ਗੁਆਂਢ ਸਾਰਿਆਂ ਨੇ ਮੈਨੂੰ ਗੱਲਾਂ ਕਰਨੀਆਂ ਵਾ।
ਫਿਰ ਮੇਰੇ ਕੋਲ ਕਿਰਾਇਆ ਹੈ ਨਹੀਂ ਨਾ, ਤੇ ਕਿਰਾਇਆ ਥੋੜਾ ਜਿਹਾ ਦੇ ਦੇ ਮੈਨੂੰ ਤੇ ਮੈਂ ਦੇ ਕੇ ਤੇ ਆਪਣੇ ਪੇਕੇ ਚੱਲ ਜੰਨੀ ਆ। ਨਾ ਮੇਰੇ ਕੋਲ ਫੋਨ ਹੀ ਆ, ਜੇ ਫੋਨ ਹੁੰਦਾ ਤੇ ਮੈਂ ਕੋਈ ਆਪਣੇ ਤਾਏ ਚਾਚੇ ਦੇ ਮੁੰਡੇ ਨੂੰ ਫੋਨ ਕਰ ਦੇਣਾ। ਵੀਰ ਮੇਰਾ ਤੇ ਬਾਹਰ ਵਾ ਤੇ ਉਹਨੇ ਆਖਣਾ ਸੀ ਚੱਲ ਮੈਂ ਫੜ ਲਿਆ ਆਉਣਾ ਵਾ।
ਨਹੀਂ, ਮੇਰੇ ਕੋਲ ਨਹੀਂ ਕਿਰਾਇਆ ਕਰੂਇਆ ਹੈਗਾ। ਆਹੋ, ਉਦੋਂ ਆਪਣਾ ਮੂੰਹ ਰੱਖਿਆ ਕਰ।
ਮਿੰਨਤ ਵਾਲੀ। ਵੇਖ ਲਾ ਭੈਣ ਜੀ, ਮਿੰਨਤ ਵਾਲੀ ਗੱਲ ਵਾ।
ਨਹੀਂ, ਮੇਰੇ ਕੋਲ ਨੀ ਹੁਣ ਕਿਰਾਇਆ ਕਰੂਇਆ ਨਹੀਂ ਹੈਗਾ।
ਵੇਖ ਲਾ, ਮੈਂ ਤੇਰੇ ਪੈਰੀਂ ਪੈ ਗਈ।
ਆਹੋ। ਆਹੋ, ਨਹੀਂ ਨਹੀਂ, ਹੁਣ ਨਹੀਂ ਕਿਰਾਇਆ ਦੇਣਾ ਤੈਨੂੰ ਇੱਕ ਵੀ।
ਮਿੰਨਤ ਵਾਲੀ ਗੱਲ ਵਾ, ਵੇਖ ਲਾ, ਏਦਾਂ ਨਾ ਕਰ, ਵੇਖ ਲਾ, ਮੈਂ ਬੜੇ ਮਾਣ ਨਾਲ ਤੇਰੇ ਵੱਲ
ਆਹੋ। ਕੋਈ ਨਹੀਂ, ਆਈ ਆ ਤੂੰ ਮਾਨ ਤਾਨ ਦੇ ਨਾਲ, ਹੁਣ ਨਹੀਂ ਦੇਣਾ ਤੈਨੂੰ ਕਿਰਾਇਆ।
ਏਦਾਂ ਨਾ ਕਰ। ਵੇਖ ਲਾ।
ਆਹੋ, ਜਾ ਤੂੰ।
ਮੇਰਾ ਤਰਸ ਕਰ ਲਾ, ਮੈਂ ਕਿੱਥੇ ਰਾਤ ਕੱਟੂੰਗੀ, ਮੈਂ ਕਿੱਥੇ ਬਹੂੰਗੀ? ਬਾਹਰ ਇਹ ਜ਼ਮਾਨਾ ਨੀ ਗਾ ਹੈਗਾ ਵਾ ਖਲੋਣ ਦਾ।
ਤੇ ਉਦੋਂ ਤੂੰ ਆਪਣਾ ਮੂੰਹ ਰੱਖਣਾ ਸੀ ਨਾ ਤੂੰ। ਆਹੋ, ਉਦੋਂ ਤਾਂ ਕੂਣ ਲੱਗੀ ਤੂੰ ਕੁਛ ਵੇਂਦੀ ਨਹੀਂ ਆ।
ਉਹ ਕਿਤੇ ਭੈਣ ਤੈਨੂੰ ਮੈਂ ਕਿਤੇ ਬਹਿ ਕੇ ਦੱਸੂੰਗੀ ਵੀ ਮੈਂ ਆਪਣਾ ਮੂੰਹ ਰੱਖਦੀ ਤੇ ਜਾਂ ਕਿਤੇ ਉਹ ਰੱਖਦੀਆਂ।
ਆਹੋ।
ਸਿਆਣੇ ਆਂਦੇ ਹੁੰਦੇ ਜਦੋਂ ਕਿਸੇ ਤੇ ਉਹ ਆ ਜਾਂਦੀ ਆ ਨਾ ਤੇ ਪਤਾ ਨੀ ਗਾ ਲੱਗਦਾ। ਉਹਨਾਂ ਤੇ ਮੇਰਾ ਨਾ ਜੀਣਾ ਹੀ ਹਰਾਮ ਕੀਤਾ ਵਾ ਤੇ ਮੈਂ ਤੇਰੇ ਗਾੜੀ ਮਿੰਨਤ ਕਰ।
ਉਹ ਮੈਂ ਜਨਾਨੀਆਂ ਦੀ ਲੜਾਈ 'ਚ ਕਵਲ ਮੈਂ ਕੀ ਕਰਨਾ ਵਾ? ਇਹ ਨਹੀਂ ਨਜਿੱਠੀਆਂ ਜਾਂਦੀਆਂ ਹੁੰਦੀਆਂ। ਇੱਕ ਤੂੰ ਨਾ ਹਰ ਵੇਲੇ ਮੈਂ ਰਾਜ ਦੀ ਸਾਈਡ ਲੈਂਦੀ ਰਹਿੰਦੀ ਆ, ਤੋ ਤੇਰੀਆਂ ਜੜ੍ਹਾਂ 'ਚ ਬਹਿਣ ਡਈ ਆ। ਮਾਸਾ ਕੁ ਬੂਹਾ ਖੜਕਦਾ ਤੇ ਬੂਹਾ ਖੜਕਦਾ ਖੋਲ ਦਿਓ, ਬੂਹਾ ਖੜਕਦਾ ਖੋਲ ਦਿਓ। ਰਹਿਣ ਦੇ ਬਾਹਰ, ਕੀ ਆ ਚੱਲਿਆ ਉਹਨੂੰ।
ਮੈਂ ਤੇ ਇਹੋ ਸੋਚਦੀ ਆ ਵੀ ਉਹਦੇ ਕੋ ਹੋ ਜੇ, ਮੇਰੇ ਕੋ ਨਾ ਹੋਵੇ ਵੀ। ਸਾਰਿਆਂ ਦਾ ਭਲਾ ਕਰੀਏ ਤੇ ਫੇਰ ਹੀ ਆਪਣਾ ਭਲਾ ਹੁੰਦਾ ਵਾ। ਮੇਰੇ ਨੀ ਉਹ ਆਦਤ ਵੀ ਮੈਂ ਇੱਧਰ ਲਾਵਾਂ ਤੇ ਇੱਧਰ ਭਜਾਵਾਂ।
ਸਾਰਿਆਂ ਦਾ ਤੂੰ ਤੇ ਭਲਾ ਕਰਦੀ ਆ, ਉਹ ਤੇਰਾ ਭਲਾ ਸੋਚਦੀ ਆ? ਉਹਦੇ ਵੱਲ ਵੀ ਵੇਖਿਆ ਕਰਨਾ ਵੀ ਉਹ ਤੇਰਾ ਕਿੰਨਾ ਕੁ ਭਲਾ ਸੋਚਦੀ ਆ।
ਚੱਲ ਕਦੀ ਨਾ ਕਦੀ ਫਿਰ ਉਹਦੀਆਂ ਅੱਖਾਂ ਖੁੱਲਣਗੀਆਂ ਨਾ, ਮਾੜੇ ਚੰਗੇ ਦੇ ਉਹਨੂੰ ਪਤਾ ਫਰਕ ਹੋਊਗੀ ਵੀ ਕਿਹੜਾ ਮਾੜਾ ਤੇ ਕਿਹੜਾ ਚੰਗਾ। ਉਹ ਨਹੀਂ, ਉਹਦੇ ਹੁਣ ਅੱਖਾਂ ਤੇ ਪੱਟੀ ਵੱਜੀ ਆ ਤੇ ਕੀ ਕਰ ਸਕਦੇ ਆ ਫਿਰ। ਜਾਓ ਮੁੰਡਿਆਂ ਨੂੰ ਤੇ ਵੇਖੋ, ਲੰਘਾਓ ਫਿਰ।
ਚੱਲ ਮੈਂ ਜੇ ਤੇ ਹੋਇਆ ਮੁੰਡਾ, ਤੈਨੂੰ ਮੈਂ ਅੱਗੇ ਵੀ ਆਖਿਆ, ਫੇਰ ਮੈਂ ਲੰਘਾ ਲੈਣਾ ਸੀ, ਤੇ ਜੇ ਉਹ ਹੋਈ ਨਾ ਤੇ ਮੈਂ ਇਹਦੋਂ ਵੀ ਜ਼ਿਆਦਾ ਧੱਕੇ ਮਾਰ ਕੇ ਤੇ ਬਾਹਰ ਕੱਢਣੀ ਆ, ਫੇਰ ਨਾ ਆਖੀਂ।
ਮੈਨੂੰ ਆਪਣੇ ਘਰ ਘਲਾਓ ਤੇ ਜੋ ਮਰਜ਼ੀ ਕਰਦੀਆਂ ਰਹੋ।
ਘਰ ਤੈਨੂੰ ਉਹ ਗੱਲ ਵੀ ਤੂੰ ਹੁਣ ਘਰ ਨੂੰ ਦੌੜਨ ਡਈ ਆ, ਤੇ ਜੇ ਉਹ ਆ ਜੇ ਘਰ ਤੇ ਫੇਰ ਤੂੰ ਬੜੀ ਖੁਸ਼ ਵਾਂ। ਹੁਣ ਆਂਦੀ ਆ ਵੀ ਜੇ ਉਹਨੂੰ ਨਹੀਂ ਘਰ ਵੜਨਾ ਤੇ ਮੈਨੂੰ ਘਰ ਘਲਾਓ ਇਹ।
ਉਦਾਂ ਬਚਪਨ ਤੋਂ ਲੈ ਕੇ ਹੁਣ ਤੂੰ ਵਿਆਹੀ ਵਰੀ ਆ, ਇੱਕ ਦਿਨ ਵੀ ਤੇਰੇ ਨਾਲ ਉਹਨੇ ਚੱਜ ਦਾ ਕੱਟਿਆ, ਇਹ ਦੱਸ ਲੈ ਮੈਨੂੰ।
ਹੁਣ ਮਿੰਨਤਾਂ ਕੀਤਿਆਂ ਦਾ ਤੇਰਾ ਕੀ ਫਾਇਦਾ ਵਾ? ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਆ। ਗਲਤੀ ਉਹਨਾਂ 'ਚ ਕੱਢੀ ਨਹੀਂ, ਗਲਤੀ ਤੇਰੇ 'ਚ ਵੀ ਹੈਗੀ ਆ। ਆਹੋ, ਹੁਣ ਆ ਲੈ ਤੇਰੇ ਜੋੜੇ ਹੱਥ ਤੇ ਤੂੰ ਹੁਣ ਜਾ। ਆਹੋ, ਜੇ ਹੋਵੇ ਤੂੰ ਤੇ ਤੂੰ ਏਦਾਂ ਕਰਦੀ ਨਾ। ਹੁਣ ਉਹਨੇ ਇੱਕ 'ਚ ਕਸੂਰ ਨਹੀਂ, ਤੇਰੇ 'ਚ ਵੀ ਹੈਗਾ ਵਾ।
ਮੈਂ ਤੇ ਕਹੀ
ਆਹੋ।
ਚੱਲ ਅੱਛਾ ਭੈਣ, ਤੁਹਾਡੀ ਮਰਜ਼ੀ ਆ, ਤੁਸੀਂ ਸਾਰੇ ਰਲੇ ਜੇ ਇੱਕ
ਆਹੋ।
ਚਲੇ ਆ।
ਦੱਸ ਮੈਂ ਵੀ ਨੌਵਾਂ ਧੀਆਂ ਵਾਲੀ ਆ, ਪੁੱਤਾਂ ਵਾਲੀ, ਤੇ ਦੱਸ ਮੈਂ ਘਰਦਿਆਂ ਕੋਲ ਗੱਲਾਂ ਸੁਣਨੀਆਂ? ਦੱਸ ਆ ਗਈ ਮੂੰਹ ਚੁੱਕ ਕੇ ਇੱਧਰ ਨੂੰ।
ਹਾਏ ਹਾਏ, ਸੜ ਜੇ ਮੇਰੀ ਚੰਦਰੀ ਜ਼ਬਾਨ। ਮਾੜਾ ਤੇ ਉਦਾਂ ਮੈਂ ਵੀ ਇਹਨਾਂ ਨੂੰ ਬੋਲ ਪਈ, ਪਰ ਮੈਂ ਵੀ ਨਾ ਉਦੋਂ ਵੇਖਿਆ ਹੀ ਕੁਝ ਨਹੀਂ ਬੋਲਣ ਲੱਗੀ ਨੇ। ਆਂਦੇ ਹੁੰਦੇ ਆ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਆ। ਹਰਿਆ ਉਦਣ ਵੱਧ ਘੱਟ ਬੋਲੀ ਸੀ ਤੇ ਉਹਨੇ ਉਹੋ ਹੀ ਗੁੱਸਾ ਕੀਤਾ ਵਾ। ਚੱਲ ਕੋਈ ਗੱਲ ਨਹੀਂ, ਏਦਾਂ ਹੀ ਕੱਟ ਲੈਨੀ ਆ।
ਕੋਈ ਨਹੀਂ ਡੈਡੀ ਜੀ, ਜੇ ਕਹਿ ਲਿਆ ਨਾ ਤੇ ਮੈਨੂੰ ਕੋਈ ਗੁੱਸਾ ਨਹੀਂ ਆ। ਵੱਡੇ ਥਾਂ ਹੀ ਮਾਂ ਪਿਓ ਵਾ ਤੁਸੀਂ, ਤੁਸੀਂ ਨਹੀਂ ਕਹਿੰਦੇ ਵੀ, ਤੇ ਜੇ ਉਹਨੇ ਕਹਿ ਲਿਆ ਤੇ ਫਿਰ ਕੀ ਹੋ ਗਿਆ ਵਾ? ਆ ਕਰੋ ਤੁਸੀਂ ਤੇ ਮੈਂ ਚਾਹ ਬਣਾਵਾਂ ਘੁੱਟ ਪੀਏ।
ਹਾਏ ਹਾਏ, ਕੀ ਸੀ? ਕਿੰਨੇ ਕਿਤੇ ਮੰਗਣ ਡਈ? 10-5 ਤੇ ਰੁਪਈਆਂ ਦੀ ਲੋੜ ਸੀ, ਕਿਰਾਇਆ ਤੇ ਕੋਈ ਜ਼ਿਆਦਾ ਲੱਗਦਾ ਨਹੀਂ ਮੇਰਾ। ਕਿਸੇ ਨੇ ਨਹੀਂ ਮੇਰਾ ਹੱਥ ਪੱਲਾ ਫੜਿਆ। ਚੱਲ ਏਦਾਂ ਕੀਤਾ ਵਾ ਵੀ ਹਵੇਲੀ ਤੇ ਆ ਗਈ ਆ ਆਪਣੀ, ਕਵਰ ਵਾ, ਦਰਵਾਜ਼ਾ ਮਾਰ ਲਿਆ ਵਾ ਤੇ ਇੱਥੇ ਬਹਿ ਜੰਨੀ ਆ। ਟਾਈਮ ਪਾਸ ਤੇ ਹੁਣ ਕਰਨਾ ਹੀ ਆ। ਤੁਰੀ ਫਿਰਦੀ ਤੇ ਮੇਰੀਆਂ ਲੱਤਾਂ ਵੀ ਹੰਬ ਗਈਆਂ ਵਾ। ਹਾਏ ਹਾਏ, ਬਹਿਣ ਨੂੰ ਵੀ ਇੱਥੇ ਕੁਛ ਨੀ ਗਾ ਲੱਭਣ ਡਿਆ। ਚੱਲ ਐ ਵੇਹਨੀ ਆ। ਆਏ ਹਾਏ ਵੇ ਰੱਬਾ ਮੇਰਿਆ। ਹਾਏ ਹਾਏ, ਅੰਤਰੀ ਪੱਸੀ ਲੱਗ ਜਾਣੀ। ਇਹ ਵੀ ਅੰਤਰੀ ਟੁੱਟੀ ਆ ਨਖੱਤੀ, ਭਾਵੇਂ ਇਹਦੇ ਵਿੱਚੋਂ ਦੀ ਵਗ ਜਾ। ਹਾਏ ਕੀ ਕਰਾਂ, ਅੱਖਾਂ ਵੀ ਪੀੜ ਕਰਨ ਡਈਆਂ ਨੀਂਦ ਨਾਲ ਤੇ ਲੱਤਾਂ ਵੀ ਪੀੜ ਕਰੀ ਜਾਣ ਡਈਆਂ।
ਜੀ, ਅੱਗੇ ਕਦੀ ਤੁਸੀਂ ਬੂਹਾ ਮਾਰਿਆ ਨਹੀਂ, ਅੱਜ ਕਿਉਂ ਮਾਰਤਾ? ਤੁਹਾਨੂੰ ਪਤਾ ਵੀ ਸੀ ਮੈਂ ਧੰਮੂ ਨਾਲ ਗਿਆ ਵਾਂ ਤੇ ਤੁਸੀਂ ਬਾਹਰ ਬੂਹਾ ਮਾਰਤਾ।
ਮੈਨੂੰ ਕੀ ਪਤਾ ਤੂੰ ਧੰਮੂ ਨਾਲ ਖੇਡਣ ਗਿਆ ਵਾ, ਤੇ ਤੂੰ ਸਾਨੂੰ ਦੱਸ ਕੇ ਗਿਆ ਵਾ ਵੀ ਮੈਂ ਧੰਮੂ ਨਾਲ ਖੇਡਣ ਚੱਲਿਆ ਵਾਂ?
ਮੰਮੀ ਨੇ ਦੱਸਿਆ ਸੀ, ਨਾਲੇ ਮੰਮੀ ਤੇ ਚਲ ਗਏ ਨਾਨਕੇ, ਨਾਲੇ ਤੁਹਾਨੂੰ ਮੈਂ ਕਿੱਦਾਂ ਦੱਸਦਾ?
ਨਾਨਕੇ ਨੂਨਕੇ ਕਿਤੇ ਨਹੀਂ ਗਈ, ਮੈਂ ਬਾਹਰ ਕੱਢਤੀ ਆ। ਮੈਂ ਕਿਹਾ ਦਫਾ ਹੋ, ਕੋਈ ਕੰਮ ਕਰਦੀ ਤੇਰੇ ਸਾਹਮਣੇ ਵੇਖ ਲਾ ਪੁੱਠਾ ਹੀ ਕਰਦੀ ਆ, ਕੋਈ ਸਿੱਧਾ ਕੰਮ ਕਰਦੀ ਨੀ ਗੀ। ਤੇ ਡੈਡੀ ਤੇਰੇ ਦਾ ਫੋਨ ਆਇਆ ਸੀ, ਉਹ ਆਂਦਾ ਵੀ ਮੈਂ ਅਜੇ ਨੀ ਗਾ ਆਉਣਾ, ਮੈਨੂੰ ਛੁੱਟੀ ਨੀ ਗੀ ਮਿਲਣ ਡਈ, ਤੇ ਜਿੱਦਾਂ ਵੀ ਸੁਧਾਰੀ ਜਾਂਦੀ ਆ ਨਾ ਤੇ ਉਦਾਂ ਹੀ ਸੁਧਾਰ ਲੋ। ਤੇ ਮੈਂ ਅੱਜ ਇਹੋ ਕੰਮ ਹੀ ਕੀਤਾ ਵਾ, ਮੈਂ ਕਿਹਾ ਦਫਾ ਹੋ ਜਾ ਬਾਹਰ। ਅੱਜ ਮੈਂ ਚੱਲ ਜੂ ਨਾਨਕੇ, ਨਾਨਕੇ ਕਿੱਥੇ ਵੜਨ ਦੇਣਾ ਉਹਨਾਂ ਨੇ ਇਹਨੂੰ?
ਉਹ ਤੇ ਜਦੋਂ ਇੱਕ ਬੰਦਾ ਹਰ ਵੇਲੇ ਪੁੱਠੇ ਬੰਨੇ ਜਾਵੇ ਨਾ, ਉਦੋਂ ਫਿਰ ਆਪ ਨੂੰ ਵੀ ਸਾਨੂੰ ਵੀ ਪੁੱਠੇ ਬੰਨੇ ਆਪਣਾ ਤੁਰਨਾ ਹੀ ਪੈਣਾ ਸੀ। ਇਹ ਹਾਰ ਕੇ ਇਹਨੂੰ ਕੱਢੀ ਅੱਜ, ਗਲਤੀ ਤੇ ਗਲਤੀ ਕਰੀ ਚਲੇ ਜਾਂਦੀ। ਇੱਕ ਗਲਤੀ ਤੇ ਬੰਦਾ ਬਖਸ਼ ਨੂੰ ਕਿੰਨੀਆਂ ਕੁ ਗਲਤੀਆਂ ਬਖਸ਼ੀ ਜਾਊਗਾ? ਮੈਂ ਆਪ ਇਹਨੂੰ ਆਖਿਆ, ਮੈਂ ਕਿਹਾ ਕੱਢ ਦੇ ਇਹਨੂੰ ਘਰੋਂ ਬਾਹਰ।
ਚਲੋ ਦਾਦੂ ਜੀ, ਕਰ ਤੇ ਤੁਸੀਂ ਦਿੱਤੇ, ਮੈਨੂੰ ਪਤਾ ਮੰਮੀ ਇੰਨੀਆਂ ਗਲਤੀਆਂ ਕਰਦੇ ਆ, ਤੁਸੀਂ ਸੱਚੇ ਆ, ਮੰਮੀ ਝੂਠੀ ਆ, ਤੇ ਪਰ ਉਹਨਾਂ ਦੀ ਵੀ ਗਲਤੀ ਆ। ਚਲੋ ਹੁਣ ਚੱਲ ਗਏ ਤੇ ਠੀਕ ਆ, ਨਾਨਕੇ ਚੱਲ ਗਏ ਨੇ, ਫੋਨ ਨਹੀਂ ਆਇਆ ਉਹਨਾਂ ਦਾ?
ਸਾਨੂੰ ਫੋਨ ਆਉਣਾ ਵਾ? ਤੇ ਨਾਲੇ ਨਾਨਕੇ ਨੀ ਗੀ ਗਈ, ਹਾਂ ਮੈਂ ਗਲੀ ਚ ਕੱਢਤੀ ਆ, ਡਈ ਸੀਗੀ ਇੱਥੇ ਬਾਕੀ ਵੀ ਸ਼ਰੀਕਣੀਆਂ ਭੈਣਾਂ ਦੇ ਨਾਲ ਫਾਹ ਲੈਣ। ਮੈਂ ਨੀ ਬੂਹਾ ਖੋਲਿਆ, ਮੈਂ ਕਿਹਾ ਲੈਂਦੀ ਤੇ ਲੈਂਦੀ ਰਹੋ। ਜੀ ਜੀ ਨੂੰ ਗਾਲਾਂ ਕੱਢੀ ਜਾਂਦੀ, ਅਗਲੇ ਰਾਹ ਗਲੀ ਥਾਣੀ ਲੰਘਣਾ ਨੀ ਹੁੰਦਾ ਕਿਸੇ ਨੇ, ਉਹਨਾਂ ਦੇ ਵੀ ਦਿਵਾਲੇ ਹੋ ਗਈ ਆ ਇਹ। ਤੁਸੀਂ ਮੇਰੇ ਵੱਲ ਵੇਖ ਕੇ ਤਾਂ ਹੱਸਣ ਡਈਆਂ ਹੀ ਹੋਏ। ਦੱਸ ਕੋਈ ਹੱਸ ਨਹੀਂ ਸਕਦਾ?
ਮੈਂ ਆਇਆ ਤਾਂ ਐਵਾਂ, ਸਾਰੀ ਗਲੀ ਮੈਨੂੰ ਕਿਤੇ ਦਿਖੀ ਨਹੀਂ ਆ।
ਦਿਖੀ ਨਹੀਂ, ਵੜ ਗਈ ਹੋਊ ਕਿਸੇ ਦੇ ਘਰ ਕੇ, ਉਹਨੂੰ ਕਿਹੜਾ ਕਿਤੇ ਟਿਕਾ ਵਾ ਵੀ ਮੈਂ ਕਿਸੇ ਨੂੰ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਉਹਦੇ ਘਰ ਨਹੀਂ ਜਾਣਾ। ਚਲੀ ਜਾਂਦੀ, ਸ਼ਰਮਿੰਦੀ ਆ, ਸ਼ਰਮਿੰਦੀ ਨਾ ਹੋਵੇ ਤੇ ਘਰ ਦੇ ਵਿੱਚ ਸਾਡੇ ਨਾਲ ਨਾ ਲਾ ਕੇ ਖਾਵੇ।
ਕਿੰਨੀ ਵਾਰ ਅਸੀਂ ਆਹਨੇ ਆਂ, ਨੀ ਚੱਲ ਬਹਿ ਜਾ ਅਰਮਾਨ ਨਾਲ, ਬਹਿ ਜਾ ਅਰਮਾਨ ਨਾਲ, ਪਰ ਨਹੀਂ, ਉਹਨੂੰ ਕੋਈ ਸਮਝ ਹੀ ਨਹੀਂ ਲੱਗਦੀ। ਉਹ ਤੇ ਅੱਡ ਹੋ ਕੇ ਤੇ ਪਤਾ ਨਹੀਂ ਕੀ ਉਹਨੇ ਪੰਡਾਂ ਪਾਉਣੀਆਂ ਸੀ।
ਕੀ ਪਤਾ ਆ ਹੀ ਜਾਣ।
ਪੁੱਤ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਕਿਸਮ ਦੀ, ਅਸੀਂ ਤੇਰੇ ਨਾਲ ਵਾਂ ਨਾ। ਤੂੰ ਤਗੜਾ ਹੋ ਕੇ ਆਪਣੀ ਪੜ੍ਹਾਈ ਕਰ ਤੇ ਐਨ ਖੇਡ ਮੱਲਿਆ ਕਰ, ਦਿਲ ਦੇ ਉੱਤੇ ਕੋਈ ਗੱਲ ਨਹੀਂ ਲਾਉਣੀ।
ਦਾਦੂ, ਮੈਂ ਕੀ ਕਰਨਾ ਦਿਲ ਤੇ ਗੱਲ ਲਾ ਕੇ? ਪਰ ਹੁਣ ਮੰਮੀ ਦੀ ਗਲਤੀ ਆ, ਮੈਂ ਕੀ ਕਰਨਾ ਫਿਰ?
ਨਹੀਂ ਨਹੀਂ, ਤੂੰ ਨਹੀਂ ਕੋਈ ਵੀ ਕਰਨਾ। ਜੇ ਤੈਨੂੰ ਰੋਟੀ ਦੀ ਲੋੜ, ਜਿਹੜੀ ਚੀਜ਼ ਦੀ ਲੋੜ ਵਾ, ਅਜੇ ਭੂਆ ਤੇਰੀ ਵੀ ਇੱਥੇ ਹੀ ਆ, ਤੇ ਤੂੰ ਉਹਦੇ ਕੋਲ ਮੰਗ, ਸਾਨੂੰ ਦੱਸ, ਤੈਨੂੰ ਉਹਦੇ ਨਾਲ ਚੰਗੀ ਰੋਟੀ ਖਵਾਲਾਂਗੇ, ਚੰਗਾ ਹੀ ਰੱਖਾਂਗੇ ਮਗਰੋਂ ਉਹਦੇ ਨਾਲੋਂ। ਹਰ ਵਕਤ ਝਿੜਕਾਂ 'ਚ, ਹਰ ਵਕਤ ਝਿੜਕਾਂ 'ਚ, ਕਿੱਦਾਂ ਤੇਰਾ ਲਹੂ ਸੁਕਾਇਆ ਉਹਨੇ।
ਮੈਨੂੰ ਲੱਗਾ ਨਾਨਕੇ ਚਲ ਗਿਆ, ਮੈਨੂੰ ਕਹਿਣ ਡੇ ਦੁਪਹਿਰੇ ਵੀ ਨਾਨਕੇ ਜਾਣਾ, ਫਿਰ ਮੈਂ ਧੰਮੂ ਵੱਲ ਗਿਆ ਸੀ।
ਵੇ ਨਾਨਕੇ ਨੂਨਕੇ ਪੁੱਤ ਉਹਨੇ ਕਿਤੇ ਨਹੀਂ ਜਾਣਾ। ਨਾਨਕਿਆਂ ਨਾਲ ਬਹੁਤ ਚੰਗਾ। ਉਦਣ ਤੇਰੀ ਨਾਨੀ ਆਈ, ਮਾਮੀ ਆਈ, ਕਿੱਦਾਂ ਉਹਨਾਂ ਨੂੰ ਬੋਲੀ ਸੀਗੀ। ਨਾਨਕੇ ਇਹੋ ਜਿਹੀ ਨੂੰ ਵੰਡ ਦੇਣਗੇ?
ਨਾਨੀ ਆਏ ਸੀ?
ਤੇ ਆਈ ਨਹੀਂ ਸੀ ਉਦਣ, ਤੇ ਕਿੱਦਾਂ ਉਹਨੂੰ ਬੋਲੀ ਸੀ ਵੱਧ ਘੱਟ। ਤੈਨੂੰ ਕੀ ਪਤਾ, ਤੂੰ ਤੇ ਸਕੂਲੇ ਗਿਆ ਹੁੰਨਾ ਵਾ।
ਇਹ ਨਹੀਂ ਨਾ ਘਰ।
ਆਹੋ।
ਤਾਂ ਕਰਕੇ ਵਿਚਾਰੇ ਨੂੰ ਕਿਸੇ ਗੱਲ ਦਾ ਪਤਾ ਨਹੀਂ, ਨਾਲੇ ਸਾਰੀਆਂ ਗੱਲਾਂ ਦੱਸਦੀ ਥੋੜੋ ਇਹਨੂੰ।
ਆਹੋ, ਇਹਨੂੰ ਦੱਸੇ ਤੇ ਆਖਣਾ ਵੀ ਖਰੇ ਮੇਰੇ ਮੁੰਡਾ ਵੀ ਆਖੂ ਵੀ ਮੇਰੀ ਮਾਂ 'ਚ ਹੀ ਕਸੂਰ ਵਾ।
ਮੈਨੂੰ ਨਹੀਂ ਪਤਾ ਸੀ ਨਾਨੀ ਆਏ ਆ। ਚਲੋ ਮੈਨੂੰ ਚਾਹ ਦੋ।
ਚਾਹ ਭੂਆ ਤੇਰੀ ਗਈ ਬਣਾਉਣ, ਕੋਈ ਗੱਲ ਨਹੀਂ ਪੁੱਤ, ਚਾਹ ਦਿੰਨੇ ਆ। ਜੇ ਕੋਈ ਖਾਣਾ ਤੇ ਉਹ ਵੀ ਦੱਸ ਉਹਨੂੰ, ਬਣਾ ਦੇ ਤੈਨੂੰ ਜੋ ਆਖੇ।
ਮੈਂ ਪਰੌਂਠੀਆਂ ਲਵਾ ਲੈਣਾ ਵਾ, ਅਚਾਰ ਨਾਲ ਉਹ ਖਾ ਲੈਣਾ ਵਾ।
ਨਹੀਂ, ਕੋਈ ਗੱਲ ਨਹੀਂ, ਪਰੌਂਠੀਆਂ ਲਵਾ ਲਾ, ਅਚਾਰ ਨਾਲ ਕਿ ਖਾਣੀਆਂ, ਦਾਲ ਸਬਜ਼ੀ ਲੱਗੇ ਆ ਬਣਾਉਣ, ਡਈ ਆ ਉਹ।
ਨਹੀਂ, ਜੀ ਕਰਨ ਡਿਆ ਪਰੌਂਠੀਆਂ।
ਚੱਲ ਪਰੌਂਠੀਆਂ ਲਵਾ ਲਾ, ਜੋ ਤੇਰਾ ਜੀ ਕਰਦਾ ਹੁੰਦਾ ਦੱਸ ਦਿਆ ਕਰ ਤੂੰ। ਹਾਂ, ਡਈ ਹੋਵੇ ਚੁੱਲ੍ਹੇ ਤੇ ਲਾਉਣ, ਜਾ ਚੱਲ ਜਾ ਉਹਦੇ ਲਾਗੇ।
ਹੁਣ ਤੇ ਨਾ ਭੁੱਖ ਨਾਲ ਵੀ ਬੜੀ ਜਾਨ ਨਿਕਲਣ ਡਈ ਆ। ਪਾਣੀ ਵੀ ਓਦਾਂ ਪੀਣਾ ਵਾ, ਵੇਖਦੀ ਨਾ ਉਹ ਤੇ ਉਹ ਟੂਟੀ ਚੱਲਦੀ ਹੋਣੀ ਆ, ਉੱਥੋਂ ਪੀ ਲੈਨੀ ਆ ਵੀ ਡੰਗਰਾਂ ਵਾਲਾ ਹੀ ਆ। ਤੇ ਕੀ ਕਰਨਾ ਵਾ, ਏਦਾਂ ਹੀ ਆ। ਇਹ ਔਖੀ ਸੌਖੀ ਹੋ ਕੇ ਤੇ ਦੋ ਘੜੀਆਂ ਕੱਢ ਲੈਨੀ ਆ, ਕੱਟਣੀਆਂ ਤੇ ਪੈਣੀਆਂ ਹੀ ਆ। ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰੀ ਆ, ਕਿਹੜੀ ਕਿਸੇ ਨੇ ਮਾਰੀ ਆ।
ਭੂਆ ਜੀ, ਰਹਿਣ ਦੇ, ਇੱਥੇ ਨਾ ਅੱਗ ਬਾਲੋ, ਆ ਜਾਓ ਉਧਰ ਘਰ ਵੱਲ। ਨਾਲੇ ਦਾਦੂ, ਤੁਹਾਨੂੰ ਮੈਂ ਦੱਸਣਾ ਸੀ, ਮੈਨੂੰ ਚੇਤਾ ਭੁੱਲ ਗਿਆ। ਮੰਮੀ ਮੈਨੂੰ ਕਹਿ ਕੇ ਗਏ ਸੀ, ਨਾਲੇ ਦਾਦੀ ਨੂੰ ਤੇ ਦਾਦੇ ਨੂੰ ਉਧਰ ਲੈ ਜਾਓ ਤੇ ਨਾਲੇ ਉਧਰ ਰੋਟੀ ਲਾਇਓ। ਤੇ ਉਧਰ ਜਾਂਦੇ ਆ ਹੁਣ, ਤੁਸੀਂ ਨੀ ਇੱਧਰ ਅੱਗ ਨਾ ਬਾਲਿਓ ਹੁਣ, ਨਾਲੇ ਉਧਰ ਹੀ ਆਪਾਂ ਸੌਣਾ ਅੱਜ।
ਤੇ ਪੁੱਤ, ਗੈਸ ਬਾਲਣ ਡਊ, ਆਣ ਕੇ ਗੁੱਸੇ ਨਾ ਹੋਊਗੀ ਤੈਨੂੰ?
ਮੈਨੂੰ ਕਹਿ ਕੇ ਗਏ ਆ, ਉਧਰ ਹੀ ਲਵਾ ਲਈਂ ਵੀ ਦਾਦੀ ਕੋਲ ਰੋਟੀਆਂ, ਇੱਧਰ ਨਾ ਉਹਨਾਂ ਨੂੰ ਅੱਗ ਬਾਲਣ ਦੇਈਂ।
ਚੱਲ ਭੂਈ ਆਪਣੀ ਨੂੰ ਆਹੋ
ਇੱਥੇ ਲਾ ਲੈ ਤੇ ਇੱਥੇ ਪਕਾ ਲੈ।
ਮਾਰਤੀ ਭੂਆ ਨੂੰ ਆਵਾਜ਼।
ਆਹੋ, ਉਹਨੂੰ ਕਹਿ ਨਾਲੇ ਚਾਹ ਬਣਾ ਲਾ ਤੇ ਨਾਲੇ ਇੱਥੇ ਤੈਨੂੰ ਜੇ ਪਰੌਂਠੀਆਂ ਖਾਣੀਆਂ, ਪਰੌਂਠੀਆਂ ਲਵਾ ਲਾ, ਤੇ ਉਹਨੂੰ ਕਹਿ ਚੱਲ।
ਹਾਂਜੀ। ਭੂਆ ਜੀ, ਆ ਜਾਓ ਫਿਰ।
ਇਹਨਾਂ ਨਾਲ ਤਾਂ ਨਾ ਹੁਣ ਮੈਂ ਕੱਲ ਨੂੰ ਨਜਿੱਠੂੰਗੀ, ਜਿਹੜਾ ਇਹਨਾਂ ਨੇ ਨਾ ਜਸ਼ਨ ਦੇ ਪਾਪਾ ਦਾ ਨਾਂ ਲਾਤਾ ਵਾ ਵੀ ਇਹਨੂੰ ਘਰੋਂ ਕੱਢ ਦੋ। ਉਹ ਨਹੀਂ ਓਦਾਂ ਇੰਨੀ ਗੱਲ ਕਹਿ ਸਕਦੇ, ਭਾਵੇਂ ਉਹ ਚੰਗੇ ਸੀ, ਭਾਵੇਂ ਉਹ ਮਾੜੇ, ਮੇਰੇ ਤੇ ਸਾਹ ਨਾਲ ਸਾਹ ਲੈਂਦੇ ਸੀ, ਪਰ ਇਹ ਮਾਤਾ ਦੇ ਕੰਮ ਵਾ, ਉਹਨੇ ਆਪਣੀਆਂ ਕਾਰਵਾਈਆਂ ਕੀਤੀਆਂ ਵਾ ਤੇ ਨਾਂ ਉਹਦਾ ਲਾਤਾ ਵਾ। ਇਹ ਆਂਦੀ ਆ ਵੀ ਘਰ ਰਵੇ ਨਾ ਤੇ ਮੇਰੀ ਧੀ ਦਾ ਹੀ ਸਭ ਕੁਝ ਬਣਿਆ ਰਵੇ। ਉਹ ਤਾਂ ਅੱਗੇ ਧੀ ਦਾ ਹੀ ਕਹਿੰਦੀ ਆ ਵੀ ਮੇਰੀ ਧੀ ਨੂੰ ਮੈਂ ਦਵਾਂ ਸਭ ਕੁਝ, ਪਰ ਮੈਂ ਇਹ ਕੰਮ ਨਹੀਂ ਕਰਨ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ ਘਰ ਦੇ ਵਿੱਚ।